ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਣ ਜਾ ਰਹੇ ਹਾਂ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ 10 ਰੁਪਏ ਦਾ ਸਿੱਕਾ ਇੱਕ ਅਜਿਹੀ ਥਾਂ ਤੇ ਰੱਖ ਦੇਵੋ ਜਿਸ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ। ਸੰਗਤ ਜੀ, ਦੀਵਾਲੀ ਸਿਰਫ ਦੀਵੇ ਬਾਲਣ ਦਾ ਤਿਉਹਾਰ ਨਹੀਂ ਹੈ, ਇਹ ਚਾਨਣ ਆਪਣੇ ਮਨ ਅੰਦਰ ਕਰਨ ਦਾ ਸਮਾਂ ਹੈ। ਕਈ ਵਾਰ ਅਸੀਂ ਸੋਚਦੇ ਹਾਂ ਕਿ ਕਦੋਂ ਸਾਡੇ ਘਰ ਵਿੱਚ ਉਸ ਵਾਹਿਗੁਰੂ ਦੀ ਮਿਹਰ ਹੋਵੇਗੀ, ਕਦੋਂ ਸਾਡੇ ਕਰਮ ਬਦਲਣਗੇ। ਪਰ ਵਾਹਿਗੁਰੂ ਜੀ ਦੀ ਕਿਰਪਾ ਹਾਸਲ ਕਰਨ ਦੇ ਲਈ ਬਸ ਇੱਕ ਭਰੋਸਾ ਤੇ ਨਿਮਰ ਮਨ ਹੋਣਾ ਚਾਹੀਦਾ ਹੈ। ਸੰਗਤ ਜੀ, ਦੀਵਾਲੀ ਦਾ ਤਿਉਹਾਰ ਰੋਸ਼ਨੀ ਦਾ ਤਿਉਹਾਰ, ਉਮੀਦ ਦਾ ਸੰਦੇਸ਼ ਹੈ। ਪਰ ਕੀ ਤੁਸੀਂ ਜਾਣਦੇ ਹੋ, ਦੀਵਾਲੀ ਦਾ ਸਭ ਤੋਂ ਸੁੰਦਰ ਅਰਥ ਸਿਰਫ ਬਾਹਰੀ ਚਾਨਣ ਨਹੀਂ ਹੁੰਦਾ, ਸਗੋਂ ਆਪਣੇ ਮਨ ਦੇ ਅੰਧਕਾਰ ਨੂੰ ਮਿਟਾਉਣਾ ਹੈ। ਅੱਜ ਦੀ ਇਸ ਵੀਡੀਓ ਵਿੱਚ ਇੱਕ 10 ਰੁਪਏ ਦੇ ਸਿੱਕੇ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਨਾਲ ਇਸ ਦੀਵਾਲੀ ਤੇ ਤੁਹਾਡੇ ਕਰਮ ਬਦਲ ਜਾਣਗੇ। ਇਹ ਗੁਰਬਾਣੀ ਦੀ ਉਹ ਸੋਚ ਹੈ ਜੋ ਜੀਵਨ ਬਦਲ ਸਕਦੀ ਹੈ। ਗੁਰਬਾਣੀ ਕਹਿੰਦੀ ਹੈ, ਜੋ ਬੀਜੈ ਸੋ ਉਗਵੈ, ਜੋ ਕਰੈ ਸੋ ਪਾਵੈ। ਜਿਹੜਾ ਬੀਜ ਅਸੀਂ ਆਪਣੇ ਕਰਮਾਂ ਨਾਲ ਬੀਜਦੇ ਹਾਂ, ਉਹੀ ਫਲ ਸਾਨੂੰ ਮਿਲਦਾ ਹੈ। ਜੇ ਅਸੀਂ ਸੇਵਾ, ਸਿਮਰਨ ਤੇ ਸਤਿਕਾਰ ਦਾ ਬੀਜ ਬੀਜੀਏ ਤਾਂ ਜੀਵਨ ਵਿੱਚ ਸੁੱਖ ਤੇ ਚਾਨਣ ਆਉਂਦਾ ਹੈ। ਕਈ ਵਾਰ ਅਸੀਂ ਸੋਚਦੇ ਹਾਂ ਕਿ ਸਾਡੇ ਜੀਵਨ ਵਿੱਚ ਹੀ ਮੁਸ਼ਕਲਾਂ ਕਿਉਂ ਆ ਰਹੀਆਂ ਨੇ, ਪਰ ਸੱਚ ਇਹ ਹੈ ਕਿ ਵਾਹਿਗੁਰੂ ਸਾਨੂੰ ਹਰ ਚੀਜ਼ ਨਾਲ ਸਿਖਾਉਂਦੇ ਹਨ, ਦੱਸਦੇ ਹਨ। ਜਦੋਂ ਅਸੀਂ ਸਹੀ ਰਸਤੇ ਤੇ ਚੱਲਦੇ ਹਾਂ ਤਾਂ ਕਰਮ ਆਪਣੇ ਆਪ ਮਿੱਠੇ ਹੋ ਜਾਂਦੇ ਹਨ। ਆਓ ਹੁਣ ਅਸੀਂ ਗੱਲ ਕਰੀਏ ਉਸ 10 ਰੁਪਏ ਦੇ ਸਿੱਕੇ ਦੀ, ਜਿਸ ਨਾਲ ਸਾਡੀ ਜ਼ਿੰਦਗੀ ਬਦਲਣੀ ਹੈ। 10 ਰੁਪਏ ਦਾ ਸਿੱਕਾ ਕਿਸਮਤ ਬਦਲ ਦਿੰਦਾ ਹੈ ਸੰਗਤ ਜੀ, ਪਰ ਇਹ ਤੁਹਾਡੀ ਨੀਅਤ ਵੀ ਬਦਲ ਦਿੰਦਾ ਹੈ, ਤੁਹਾਡੀ ਜ਼ਿੰਦਗੀ ਵੀ ਬਦਲ ਦਿੰਦਾ ਹੈ। ਸੰਗਤ ਜੀ, ਦੀਵਾਲੀ ਤੋਂ ਪਹਿਲਾਂ ਸਿਰਫ 10 ਰੁਪਏ ਦਾ ਸਿੱਕਾ ਆਪਣੇ ਘਰ ਦੇ ਪਵਿੱਤਰ ਅਸਥਾਨ ਤੇ ਰੱਖ ਦਿਓ, ਜਿੱਥੇ ਤੁਸੀਂ ਪਾਠ ਜਾਂ ਸਿਮਰਨ ਕਰਦੇ ਹੋ। ਉਹ 10 ਰੁਪਏ ਦਾ ਸਿੱਕਾ ਰੱਖ ਕੇ ਉਸ ਵੇਲੇ ਇੱਕ ਅਰਦਾਸ ਕਰੋ ਕਿ ਹੇ ਵਾਹਿਗੁਰੂ ਜੀ, ਮੇਰੇ ਘਰ ਪਰਿਵਾਰ ਤੇ ਮਿਹਰ ਕਰੋ, ਮੇਰੇ ਮਨ ਨੂੰ ਸੇਵਾ ਅਤੇ ਸਿਮਰਨ ਵਿੱਚ ਜੋੜ ਦਿਓ। ਜਦੋਂ ਤੁਸੀਂ ਦਿਲੋਂ ਇਹ ਅਰਦਾਸ ਕਰਦੇ ਹੋ, ਤਾਂ ਇਹ ਸਿੱਕਾ ਇੱਕ ਐਨਰਜੀ ਪੁਆਇੰਟ ਬਣ ਜਾਂਦਾ ਹੈ, ਤੁਹਾਡੇ ਭਰੋਸੇ ਦਾ, ਤੁਹਾਡੇ ਵਿਸ਼ਵਾਸ ਦਾ। ਵਾਹਿਗੁਰੂ ਜੀ ਸਿਰਫ ਉਹੀ ਸੁਣਦੇ ਹਨ ਜੋ ਮਨੋਂ ਕਿਹਾ ਜਾਵੇ। ਸੰਗਤ ਜੀ, ਇੱਕ ਵਾਰ ਇੱਕ ਗਰੀਬ ਸਿੱਖ ਹਰ ਰੋਜ਼ ਗੁਰੂ ਘਰ ਜਾਇਆ ਕਰਦਾ ਸੀ, ਪਰ ਉਹ ਗੁਰੂ ਸਾਹਿਬ ਜੀ ਨੂੰ ਸਿਰਫ ਇੱਕ ਪੈਸਾ ਹੀ ਮੱਥਾ ਟੇਕਦਾ ਸੀ। ਇਹ ਵੇਖ ਕੇ ਲੋਕ ਹੱਸਦੇ ਸਨ, ਇਹ ਇੱਕ ਪੈਸੇ ਦਾ ਕੀ ਮੱਥਾ ਟੇਕਣ ਲੱਗਿਆ ਹੈ? ਪਰ ਗੁਰੂ ਸਾਹਿਬ ਜੀ ਕਹਿੰਦੇ ਹਨ, ਇੱਕ ਪੈਸਾ ਮੱਥਾ ਟੇਕਣ ਵਾਲਾ ਸਭ ਤੋਂ ਵੱਡਾ ਦਾਤਾ ਹੈ, ਕਿਉਂਕਿ ਇਹ ਆਪਣੀ ਨੀਅਤ ਨਾਲ ਮੱਥਾ ਟੇਕਦਾ ਹੈ, ਦਿਖਾਵੇ ਨਾਲ ਨਹੀਂ। ਸੰਗਤ ਜੀ, ਵਾਹਿਗੁਰੂ ਜੀ ਨੀਅਤ ਵੇਖਦੇ ਹਨ, ਰਕਮ ਨਹੀਂ। ਇਸੇ ਤਰ੍ਹਾਂ ਇਹ 10 ਰੁਪਈਏ ਦਾ ਸਿੱਕਾ ਤੁਹਾਡੇ ਵਿਸ਼ਵਾਸ ਦੀ ਨਿਸ਼ਾਨੀ ਹੈ। ਇਸ ਨਾਲ ਅਸੀਂ ਯਾਦ ਕਰਦੇ ਹਾਂ, ਮੇਰਾ ਸਭ ਕੁਝ ਵਾਹਿਗੁਰੂ ਜੀ ਦੀ ਮਿਹਰ ਨਾਲ ਹੈ। ਮੇਰੇ ਕੋਲ ਜੋ ਕੁਝ ਵੀ ਹੈ, ਵਾਹਿਗੁਰੂ ਜੀ ਦਾ ਦਿੱਤਾ ਹੋਇਆ ਹੈ। ਆਪਣੇ ਮਨ ਨੂੰ ਸ਼ਾਂਤ ਕਰੀਏ ਅਤੇ ਇੱਕੋ ਨਾਮ ਜਪੀਏ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਦੋਂ ਤੁਸੀਂ ਨਾਮ ਨਾਲ ਜੁੜਦੇ ਹੋ, ਤਾਂ ਹਰ ਚਿੰਤਾ, ਹਰ ਡਰ, ਹਰ ਅੰਧਕਾਰ ਦੂਰ ਹੋ ਜਾਂਦਾ ਹੈ। ਇਹੀ ਸੱਚੀ ਦੀਵਾਲੀ ਹੈ, ਮਨ ਦੇ ਅੰਧਕਾਰ ਨੂੰ ਮਿਟਾ ਕੇ ਚਾਨਣ ਕਰਨਾ। ਸੰਗਤ ਜੀ, ਦੀਵਾਲੀ ਦੀ ਰਾਤ ਆਪਣੇ ਘਰ ਵਿੱਚ ਚਾਨਣ ਜ਼ਰੂਰ ਕਰੋ, ਪਰ ਮਨ ਵਿੱਚੋਂ ਨਫ਼ਰਤ, ਗੁੱਸਾ ਤੇ ਦੁੱਖ ਦਾ ਅੰਧਕਾਰ ਵੀ ਮਿਟਾਓ। ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਦੇਣ, ਸਹਿਜ ਤੇ ਚਾਨਣ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।